ਨਹੀਂ ਵਧੀਆ।
ਸਾਰੇ ਚੱਲੀ ਚੁੱਲੀ ਜਾਂਦੇ ਆ। ਅੱਜ ਆਪਾਂ ਤੁਹਾਨੂੰ ਨਾ ਅੱਡ ਅੱਡ ਟਰੈਕਟਰਾਂ ਦੇ ਜ਼ੋਰ ਦਿਖਾਉਣੇ ਆ। John Deere, sonalika, Holland, ਤੁਹਾਨੂੰ ਆਪਾਂ ਸਾਰਾ ਕੁਝ ਦਿਖਾਉਣੇ ਆ। ਇੱਥੇ ਆਪਣਾ ਖੇਤ ਪੱਧਰ ਕਰਨਾ, ਉਹ ਪਰੇ ਚੱਲਦਾ ਹਾਲੈਂਡ। ਤੇ ਅੱਜ ਪੂਰੀਆਂ ਰੌਣਕਾਂ ਸ਼ੌਣਕਾਂ ਜੀਵਨ ਭਰਾ ਕੋਲੇ। ਆਏ ਹਾਏ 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 ਹਾਏ, ਰਾਜਾ ਬਹੁਤ ਸਾਡਾ ਥੱਕ ਗਿਆ, ਕਦੇ ਕਿਸੇ ਪਾਸਿਓਂ ਕਦੇ ਕਿਸੇ ਪਾਸਿਓਂ। ਸੋਨਾਲੀਕਾ ਦੀ ਲਿੰਕ ਤੋੜ ਕੇ ਖਿਲਾਰ ਦਿੱਤਾ ਤੇ ਹੁਣ ਚੱਲਦਾ ਪਿਆ ਜੌਂਡਵਰ। ਉਹ ਗਾਣੇ ਨਾਲ ਲਾਈ ਓਏ, ਕਾਪੀਰਾਈਟ ਆ। ਸੋਨਾਲੀਕਾ ਦੀ ਟੁੱਟ ਗਈ ਆ ਲਿੰਕ। ਲਿੰਕ ਹੀ ਕਹਿੰਦੇ ਆ ਨਾ ਜੀਵਨ ਵੀਰੇ ਉਹਨੂੰ, ਲਿੰਕ ਦੀ ਗੁੱਲੀ।
ਹਾਂ, ਗੁੱਲੀ ਗੁੱਲੀ ਲਿੰਕ ਦੀ ਜਿਹੜੀ ਮੋਹਰੇ ਟੂਬ ਤੇ ਲਾ ਦਿੰਦੀ ਆ।
ਹਾਂ, ਇਹ ਅੱਜ ਆਪਾਂ ਵੀਰਾਂ ਨੂੰ ਸਮਝਾ ਦਈਏ ਵੀ ਆਪਾਂ ਕਰਦੇ ਕੀ ਪਏ। ਇਹ ਹੈਗਾ ਆਪਣਾ ਦਰਿਆ ਦਾ ਏਰੀਆ ਸਤਲੁਜ ਦਾ।
ਸਤਲੁਜ ਦਾ।
ਇੱਥੇ ਇਧਰੋਂ ਦਰਿਆ ਚੱਲਦਾ ਸੀ, ਆਵੇ ਮਾੜਾ ਮਾੜਾ ਪਾਣੀ ਖੜਾ, ਵੀਰਾਂ ਨੂੰ ਦਿਖਦਾ ਵੀ ਹੋਣਾ। ਚਲੋ ਉਹ ਪਿੱਛੇ ਵੀਰਾਂ ਨੇ ਬਣਾ ਲਿਆ। ਇੱਥੇ ਲਾਉਣੇ ਪਾਪੂਲਰ ਹੀ ਆ ਦੁਬਾਰੇ ਇਹਨੂੰ ਕਰਕੇ ਨਾ ਸਾਰਾ ਸੈੱਟ ਵੈਟ, ਤੇ ਇੱਥੇ ਲਾਉਣੇ ਪਾਪੂਲਰ ਹੀ ਆ। ਤੇ ਆਹ ਜਿਹੜੀ ਵਧੀਆ ਜ਼ਮੀਨ ਆ, ਖੇਤ ਆ, ਮਤਲਬ ਮਿੱਟੀ ਆ, ਗੱਬ, ਹਾਂ, ਇਹਨੂੰ ਪਹਿਲਾਂ ਟਿੱਬਾ ਲਾ ਲੈਣਾ, ਫਿਰ ਇਹ ਵਾਲੇ ਟੋਇਆਂ ਦੇ ਵਿੱਚ ਸਾਰੇ ਦੇ ਵਿੱਚ ਰੇਤਾ ਸੁੱਟ ਦੇਣਾ।
ਗੱਬ ਪਈ ਆ ਜਿਹੜੀ।
ਰੇਤਾ ਸੁੱਟ ਕੇ ਤੇ ਫਿਰ ਆਹ ਵਾਲੀ ਮਿੱਟੀ ਉੱਪਰ ਖਿਲਾਰ ਦੇਣੀ ਆ। ਇਹ ਵਾਲੀਆਂ ਗੱਲਾਂ ਮੇਰੇ ਵੀਰ ਦਰਿਆ ਵਾਲੇ ਵੀਰ ਹੀ ਸਮਝ ਸਕਦੇ, ਜਿਹੜੇ ਵੀਰਾਂ ਦੀ ਨਾ ਜ਼ਮੀਨ ਦਰਿਆ ਦੇ ਲਾਗੇ ਆ, ਉਹ ਵਾਲੇ ਵੀਰ ਹੀ ਇਹ ਗੱਲਾਂ ਨੂੰ ਸਮਝ ਸਕਦੇ ਆ। ਦੂਜੇ ਵੀਰਾਂ ਨੂੰ ਤਾਂ ਚਲੋ ਸ਼ਾਇਦ ਘੱਟ ਸਮਝ ਆਵੇ, ਪਤਾ ਤਾਂ ਚਲੋ ਸਾਰੇ ਵੀਰਾਂ ਨੂੰ ਹੁੰਦਾ ਹੀ ਆ ਵੀ ਕੀ ਕੁਝ ਚੱਲਦਾ ਤੇ ਕੀ ਨਹੀਂ। ਇੱਥੇ ਆਪਾਂ ਟਰੈਕਟਰਾਂ ਦੀ ਐਵਰੇਜ ਵੀ ਕੱਢਾਂਗੇ, ਟਰੈਕਟਰਾਂ ਦੇ ਜ਼ੋਰ ਵੀ ਵੇਖਾਂਗੇ, ਹਾਂ, ਤੇ ਬੰਦੇ ਅੱਕਦੇ ਵੀ ਵਿਖਾਵਾਂਗੇ ਤੁਹਾਨੂੰ ਵੀ ਬੰਦੇ ਅੱਕਦੇ ਕਿਵੇਂ ਆ। ਆਹ ਸਾਡਾ ਵੀਰ ਅੱਕ ਕੇ ਉਤਰਿਆ।
ਗਾਣਾ ਨਾ ਲਈ, ਕਾਪੀਰਾਈਟ ਆ ਜੂਗਾ।
ਆਹੋ ਹਾਂ ਵੀਰੇ, ਕਦੋਂ ਦਾ ਬੈਠਾ ਸੀ ਤੂੰ ਟਰੈਕਟਰ ਤੇ?
ਸਵੇਰ ਦਾ ਹੀ।
ਸਵੇਰ ਦਾ ਹੀ।
ਹਾਂਜੀ।
ਇਹ ਸਾਡਾ ਭਰਾ ਸਵੇਰ ਦਾ ਬੈਠਾ ਸੀ, ਬਸ ਸਾਡੀ ਡੀਕ ਹੀ ਕਰਦਾ ਸੀ ਵੀ ਕਦੋਂ ਆਉਣ ਤੇ ਮੈਂ ਉਤਰਾਂ। ਭਰਾ ਮੇਰੇ ਨੇ ਉਦੋਂ ਹੀ ਮਾਰੀ ਛਾਲ ਵੀ ਆ ਜਾਓ ਭਰਾਵਾ ਬੈਠੋ ਹੁਣ।
ਤੁਸੀਂ ਚਲਾ ਕੇ ਦੇਖ ਲਓ।
ਹਾਂ, ਤੁਸੀਂ ਚਲਾ ਕੇ ਦੇਖ ਲਓ। ਅਸੀਂ ਵੀ ਆਉਂਦਿਆਂ ਤਾਂ ਇੱਕ ਵਾਰੀ ਕਿਹਾ ਇਹਨੂੰ ਪਹਿਲੇ ਆਈ ਚਲਾ, ਪਰ ਜਦੋਂ ਉੱਤੇ ਬੈਠੇ ਆ ਫਿਰ ਪਤਾ ਲੱਗਾ ਵੀ ਨਹੀਂ ਕੰਮ ਸੂਤ ਆਉਂਦਾ। ਹੁਣ ਕਿਹੜੇ ਚ ਆ, ਪਹਿਲੇ ਜਾ ਕੇ ਦੂਜੇ ਦੀ ਆ?
ਸੀ ਚ ਚੱਲਦਾ ਹੁਣ।
ਸੀ ਚ
ਆ ਡੀ ਚ ਨਹੀਂ ਚੱਲਦਾ, ਡੀ ਚ ਉਹ ਤਾਂ ਨਹੀਂ ਚੜਦਾ ਟਿੱਬੇ ਤੇ ਲੈ ਕੇ।
ਨਹੀਂ, ਹੁਣ ਪਹਿਲੇ ਸੀ ਚ ਆ, ਏ ਬੀ ਸੀ, ਦੂਜੇ ਸੀ ਚ ਹਨਾ।
ਪਹਿਲੇ ਜਾਂ ਦੂਜੇ ਸੀ ਚ ਹੁਣ।
ਸ਼ਾਮਾਂ ਦਾ ਵੇਲਾ ਹੋ ਗਿਆ ਹੈ ਤੇ ਮਾਹੌਲ ਚਾਲ ਪੂਰਾ ਬਣ ਚੱਲਿਆ ਹੁਣ। ਕੱਲ ਤੱਕ ਦੇਖਿਓ ਤੇ ਟਿੱਬਾ ਆਪਾਂ ਕਿੱਥੇ ਲੈ ਜਾਣਾ ਤਾਂ ਦੀ ਤਾਂ।
ਇਹਦਾ ਕਨੈਕਟ ਨਹੀਂ ਹੁੰਦਾ ਪਿਆ, ਇਹ ਕਨੈਕਟ ਨਹੀਂ ਹੁੰਦਾ ਪਿਆ।
ਕਰ ਦਿੰਨੇ ਆ, ਤੂੰ ਲਾ ਹਜੇ ਗੇੜੀਆਂ ਜਾ।
ਆਹੋ, ਬਹਾਨੇ ਨਾ ਲਾ ਤੂੰ, ਹੁਣ ਨੀ ਕਿਸੇ ਨੇ ਤਾਰਨਾ। ਆਂਦਾ ਉਹ ਟਰੈਕਟਰ ਤੇ ਹੀ ਰਹੇਗਾ ਸ਼ੇਰਾ।
ਪਤਾ ਲੱਗਿਆ ਨਾਨਕਿਆਂ ਨਾਲ ਕੰਮ ਕਰਾਉਣ ਆਇਆ ਮੁੰਡਾ।
ਹਾਂ, ਨਾਨਕਿਆਂ ਦੀ ਵੰਗਾਰ ਪੂਰਨੀ ਕਿਤੇ ਸੌਖੀ ਯਾਰ। ਫੋਰ ਬਾਈ ਫੋਰ ਦਾ ਆਹ ਸੌਖ ਆ ਹਨਾ, ਟੂ ਵੀਲ ਇੰਨਾ ਕਰਾ ਤਾਂ ਨਹੀਂ ਖਿੱਚਣਾ, ਉਹ ਵੀ ਪਾਣੀ ਜਾਣਾ ਜਿੰਨੀ ਮਿੱਟੀ ਇਹ ਲਈ ਜਾਂਦਾ ਟੂ ਵੀਲ।
ਥੋੜੀ ਜਿਹੀ ਟਰਾਲੀ ਤਾਂ ਲਈ ਆਉਂਦਾ ਪੂਰਾ ਪੂਰੇ, ਯਾਨੀ ਕਿ ਰੇੜਾ ਕਿ ਕਹਿ ਦਈਏ, ਰੇੜਾ ਰੇੜਾ ਮਿੱਟੀ ਦਾ ਲਈ ਆਉਂਦਾ।
ਹਾਂ ਰੇੜਾ, ਹਾਂ ਰੇੜਾ ਕੇ ਮਿੱਟੀ ਦਾ ਲਈ ਜਾਂਦਾ। ਉਧਰੋਂ ਹੋਲੈਂਡ ਚੱਲਦਾ ਪਿਆ, ਉਹ ਵੀ ਹੌਲੀ ਹੌਲੀ, ਕਿਉਂਕਿ ਰੇਤਾ ਦੇ ਵਿੱਚ ਵੀਰਾਂ ਨੂੰ ਪਤਾ ਹੀ ਹੋਣਾ ਵੀ ਚਿੱਟੀ ਚਿੱਟੀ ਰੇਤਾ ਦਿਖਦੀ ਆ, ਟਰੈਕਟਰ ਸਲਿੱਪ ਕੱਢ ਜਾਂਦੇ ਆ। ਇਹ ਵਾਲੇ ਖੇਤਾਂ ਦੇ ਵਿੱਚ ਪਤਾ ਲੱਗਦਾ ਰੇਡੀਅਲ ਟਾਇਰਾਂ ਦਾ, ਕਿਉਂਕਿ ਦੂਜੇ ਟਾਇਰ ਤਾਂ ਸਲਿੱਪ ਬਹੁਤ ਕੱਢਦੇ ਆ। ਤੇ ਇਹਨਾਂ ਖੇਤਾਂ ਜਾ ਕੇ ਆਵੇ ਤਵੀਆਂ ਮਗਰ ਪਤਾ ਲੱਗਦੀਆਂ ਹੋਣੀਆਂ ਸਾਰੇ ਵੀਰਾਂ ਨੂੰ ਵੀ ਕਿਵੇਂ ਚੱਲਦਾ ਇਹਦਾ ਹਿਸਾਬ ਕਿਤਾਬ। ਇੱਥੇ ਸਾਰੇ ਪਾਪੂਲਰ ਹੀ ਸੀਗੇ, ਉਹ ਪੱਟ ਦਿੱਤੇ ਆ। ਤੇ ਪਾਪੂਲਰ ਪੱਟ ਕੇ ਖੇਤ ਹੁਣ ਪੱਧਰ ਕਰਕੇ ਤੇ ਦੁਬਾਰਾ ਫੇਰ ਹਾਂ ਕਰਾਹ ਫੇਰ ਕੇ ਤੇ ਫੇਰ ਖੇਤ ਓਕੇ ਹੋ ਜਾਣਾ।
ਦੁਬਾਰਾ ਪੱਕੀ ਹੋਈ ਹੈਗਾ ਹਜੇ ਵੀਹ।
ਨਹੀਂ ਮੈਂ ਤਾਂ ਕਰਤਾ।
ਕਰ ਲਾ ਉੱਥੇ ਬੰਦ ਭਰਾਵਾ।
ਉਹ ਤੂੰ ਨਾ ਚਲਾਈ ਹਲੇ, ਬਸ ਦੋ ਮਿੰਟ ਨਾ ਚਲਾਈ, ਬਾਅਦ ਚੋਂ ਚਲਾ ਲਈ।
ਉਹ ਚਲਾ ਲਾਂਗਾ ਸਾਲਾ, ਚੱਲੇ ਤੇ ਸਹੀ ਕਨੈਕਟ ਨਹੀਂ।
ਕੋਈ ਨਾ ਤੈਨੂੰ ਚਲਾ ਕੇ ਦਿੰਨੇ ਆ, ਚਲਾ ਦਿੰਨੇ ਆ ਤੈਨੂੰ।
ਸਾਡੇ ਬੰਦੇ ਦਾ ਗਾਣਿਆਂ ਖਣੋ ਔਖਾ ਹੋਇਆ ਪਿਆ, ਅਸੀਂ ਕਹਿੰਦੇ ਦੋ ਮਿੰਟ ਰੁਕ ਜਾ, ਕਿੱਥੇ ਆ ਇਹਦਾ ਜੀ ਨਹੀਂ ਲੱਗਦਾ ਇਹਦਾ।
ਕਿੱਥੇ ਮੰਨਦਾ ਪਰ ਗਾਣਿਆਂ ਬਿਨਾਂ ਜੀ ਨਹੀਂ ਲੱਗਦਾ ਉਹਦਾ। ਇਹਦਾ ਗਲੋ ਪੂਰਾ ਹੋਣਾ ਧੁੱਪ ਨਾਲ ਨਾ
ਧੁੱਪ ਨਾਲ ਸੂਰਜ ਆਣਾ।
ਪੈਂਦਾ ਪੂਰਾ ਐਨ।
ਉਹ ਵਾਕਈ ਯਾਰ ਆਟੋਮੈਟਿਕ ਲਾਈਟ ਜੀ ਲਾਉਂਦੇ ਹੁੰਦੇ ਆਪਣੇ, ਉਹੀ ਆ ਹਨਾ ਸੂਰਜ ਨਾਲ।
ਉਹ ਹਾਂ, ਉਦਾਂ ਹੀ ਆ ਸੂਰਜ, ਅੱਖਾਂ ਤਾਂ ਕਰ ਹੀ ਨਹੀਂ ਹੁੰਦੀਆਂ ਉਧਰ
ਹਾਂ,
ਤੇ ਹੁਣ।
ਸਾਡੇ ਗਲੋ ਦੇ ਨਾਲ ਨਾਲ ਤੁਸੀਂ ਟਰੈਕਟਰ ਵੀ ਵੇਖ ਲਓ, ਬਾਹਲਾ ਤੇਜ਼ ਆ ਸੂਰਜ।
ਹਾਂ, ਉਹ ਅੱਖਾਂ ਨਹੀਂ ਕਰ ਹੁੰਦੀਆਂ ਉਧਰ।
ਹੂੰ, ਅੱਜ ਆਪਾਂ sonalika ਦੇਖ ਕੇ ਆਉਣੇ, ਉਹਦਾ ਕਿੱਥੋਂ ਟੁੱਟੀ ਆ ਗੁੱਲੀ। ਇਹ ਕਿੰਨਾ ਮਾਡਲ ਹੋਊਗਾ sonalika?
ਇਹ ਦੋ ਹਜ਼ਾਰ ਇੱਕ ਦੇ
ਇੱਕ ਜਾਂ ਦੋ? ਮੈਂ ਨੇ
ਬਾਕੀ ਮਾਰ ਲੈਣੇ ਨਿਗਾ ਪੰਪ ਤੇ।
sonalika ਦੀ ਇੱਥੇ ਕਿਤੇ ਸ਼ੁਰੂਆਤ ਹੋਈ ਸੀ ਮੈਨੂੰ ਲੱਗਦਾ।
ਆਹ ਦੇ ਇਹ ਜਦੋਂ ਆ ਉਹਨਾਂ ਨਹੀਂ ਸੀ, ਆਹ ਜਾਪਾਨ ਨਾਲ ਨਹੀਂ ਆਉਂਦਾ ਹੁੰਦਾ ਯਾਰ।
ਹਾਂ, ਸਟਿੱਕਰ ਹੈਗਾ।
ਆਹ ਹੱਥ ਹਾਂ ਦੇ ਆ ਦੇ ਆ
ਹਾਂ, ਇਹ ਹੈਗਾ ਸੀਗਾ ਹੈਲੋ, ਇਹ ਜਾਪਾਨ ਨਾਲ ਸੀ ਨਾ।
ਹੈਲੋ ਬਣਾਉਂਦੇ ਹੁੰਦੇ ਸੀ ਜਾਪਾਨ ਤੇ।
ਕੀ ਆਵੇ ਲਿਖਿਆ ਕੰਟਰੀ, ਹੁਣ ਮਿਟ ਗਏ ਝੰਡੇ ਜੇ।
ਮਿਟ ਗਿਆ, ਮਿਟ ਗਿਆ।
ਇਹਦੀ ਆਹ ਟੁੱਟ ਗਈ ਵਿਚਾਰੇ ਦੀ, ਇਧਰੋਂ ਜਿਹੜੀ ਆ ਲਿੰਕ ਆਉਂਦੀ ਆ ਨਾ।
ਸਕ੍ਰੈਚ ਕੀਤਾ ਆ ਪੰਪ ਤੋਂ, ਸਕ੍ਰੈਚ ਕੀਤਾ ਪੰਪ ਤੋਂ
ਹੈਂ, ਇਹਦਾ ਇੰਜਨ ਉਂਜਨ ਕਰਾਇਆ ਹੋਊਗਾ ਇੱਕ ਵਾਰੀ ਤਾਂ ਹਨਾ?
ਹੋਇਆ ਆ।
ਹਨਾ ਹੋਇਆ ਨਾ।
ਜਾਨ ਬਹੁਤ ਹੈ,
ਜਾਣ ਨੂੰ ਸਾਲੇ ਝੋਟੇ ਜੇ ਆ, ਬਾਲੇ ਅਨਘੜਤ ਜੇ ਹਨਾ।
ਜਾਨ ਸਾਲੇ ਬਹੁਤ ਹੈ। ਆਵਾਜ਼ ਦੇਖੀ ਇਹਦੀ।
ਟਰੈਕਟਰ ਤੱਕ ਭੈਣ ਨੇ ਬੜਕ ਪੂਰੀ ਆ ਹਨਾ। ਇਹਦਾ ਵੀ ਜਲਵਾ ਦਿਖਾਉਣੇ ਆ ਆਪਾਂ ਤੁਹਾਨੂੰ ਜਦੋਂ ਇਹਦੀ ਮਗਰਲੀ ਲਿੰਕ ਆ ਗਈ ਨਾ, ਫਿਰ ਇਹਦੇ ਜਲਵੇ ਦਿਖਾਉਣੇ ਤੁਹਾਨੂੰ।
ਤੇ ਗਏ ਆ
ਇਹ ਤਾਂ ਵਿਚਾਰਾ ਯਾਰ ਉੱਤੋਂ ਹੀ ਕੰਮ
ਦੇਸੀ ਕੀਤਾ ਆ।
ਹਨਾ,
ਹਾਂ ਹਾਂ, ਉਹ ਛੀਟੀਆਂ ਛੂਟੀਆਂ ਲਾ ਕੇ ਦੂਜੀ ਛਤਰੀ ਪਾੜ ਜਾਂਦੀ ਆ ਬੂਟਿਆਂ 'ਚ, ਉਹਦੇ ਕਰਕੇ ਦੇਸੀ ਜਗਾੜ ਹੀ ਲਾ।
ਪਰ ਸੱਚ ਹਾਂ ਉਹਦੇ ਕਰਕੇ। ਹਾਂ
ਇਹ ਘਰ ਦਾ ਕਿਤੋਂ ਲੈਣ ਥੋੜੀ ਜਾਣਾ ਆਪਾਂ ਕੱਪੜਾ।
ਇਧਰੋਂ ਵੀ ਮਿੱਟੀ। ਹੂੰ ਸਹੀ ਗੱਲ ਆ। ਇਹ ਤਾਂ ਆਪਾਂ ਨੂੰ ਵੈਸੇ ਹੀ ਫਿਰ ਉਹ ਤੂੰ ਇਹ ਕੱਪੜਾ ਪਾਉਣ ਹੀ ਛੱਡਿਆ। ਪਹਿਲਾਂ ਆਪਾਂ ਸਕੂਲ 'ਚ ਆਪਣੇ ਬਸਤੇ ਇਹੀ ਹੁੰਦੇ ਸੀ।
ਹਾਂ, ਟੱਚ ਲਾ ਕੇ
ਇਹ ਤਾਂ ਹੁਣ ਵਾਲੇ, ਹਾਂ ਹੁਣ ਵਾਲੇ ਜਵਾਕਾਂ ਨੂੰ ਪਤਾ ਨਹੀਂਗਾ।
ਦੇਖ ਲੈ, ਪਹਿਲਾਂ ਜ਼ਮੀਨ ਇੰਨੀ ਉੱਚੀ ਸੀ, ਕਿੰਨਾ ਉੱਚਾ ਉਹ ਬੰਦੇ ਖੜੇ ਆ।
ਉਹ ਜਿੱਥੇ ਉਹ ਖੜੇ ਆ ਤੇ ਦਰਿਆ ਦਾ ਪਾਣੀ ਐ ਰੋੜ ਰੋੜ ਕੇ ਐ ਲੈ ਗਿਆ।
ਹਾਂ, ਰੋੜ ਕੇ ਲੈ ਗਿਆ, ਢਾਹ ਲੱਗਦੀ ਜਦੋਂ ਹਨਾ।
ਇੱਥੇ ਆਲੇ ਦੁਆਲੇ ਸਾਰੇ ਪਾਪੂਲਰ ਹੀ ਆ ਹਨਾ, ਮੋਟੇ ਹੀ ਆ ਹਨਾ।
ਬੂਟੇ ਬੂਟੇ ਸਾਰੇ ਪਪੂਲਰ।
ਆ ਰਹੇ ਚਾਰ ਚਫੇਰੇ। ਹਾਂ ਜਦੋਂ ਦਾ ਸਾਡਾ ਮੁੰਡਾ ਲੱਗਾ ਨਾ ਤੇ ਤੁਹਾਨੂੰ ਮੈਂ ਦਿਖਾਉਣਾ ਵੀ ਕਿੱਥੋਂ ਦਾ ਕੰਮ ਖਿੱਚ ਦਿੱਤਾ। ਆਹ ਟਰੈਕਟਰ ਹੋ ਗਿਆ ਖਰਾਬ, ਤੁਹਾਨੂੰ ਦੱਸਿਆ ਹੀ ਆ। ਇਹ ਟਰੈਕਟਰ ਆਪਾਂ ਵਿੱਚ ਹੀ ਆ ਜਾਣਾ, ਦੋਨੇ ਪਾਸੇ ਮਿੱਟੀ ਪੈ ਚੱਲੀ ਆ ਤੇ ਟਰੈਕਟਰ ਵਿਚਾਰਾ ਵਿਚਾਲੇ ਆ ਚੱਲਿਆ। ਜਿੰਨੇ ਚਿਰ ਨੂੰ ਇਹਨੂੰ ਬਣਵਾ ਕੇ ਇਹਦੀ ਲਿੰਕ ਆਉਣੀ ਆ, ਉਹਨੇ ਚਿਰ ਨੂੰ ਰਾਜੇ ਨੇ ਮੈਨੂੰ ਲੱਗਦਾ ਇਹਨੂੰ ਐ ਵਿੱਚ ਨੱਪ ਦੇਣਾ। ਐਸ ਗੱਲੋਂ ਯਾਰ john Deere ਪਤਾ ਨਹੀਂ ਕਿਉਂ ਨਾ ਮਾਰੀ ਜਾਂਦਾ। ਉਹ ਧਿਆਨ ਨਾਲ ਓਏ ਦੇਖੀ, ਇਹ ਵੀ ਹੁਣ ਪੰਗੇ ਲਏਗਾ। ਪੰਗੇ ਲੈਣ ਨੂੰ ਇਹ ਵੀ ਬੰਦਾ ਸਾਡਾ ਸ਼ੇਰ ਆ। ਇਹ ਹੈਗਾ ਬਵੰਜਾ ਦਸ, ਕੋਈ ਮੋਡੀਫਿਕੇਸ਼ਨ ਨਹੀਂ ਇਹਦੇ ਨਾਲ ਕੀਤੀ ਇੱਕ ਪੈਸੇ ਦੀ ਵੀ। ਉੱਤੇ ਆ ਕੇ ਇਹਦੀ ਜਾਨ ਹੀ ਨਿਕਲ ਜਾਂਦੀ, ਜਾਨ ਹੀ, ਮੌਤ ਹੀ ਪੈ ਜਾਂਦੀ ਇਹਨੂੰ। ਹੈਂ ਜੀਵਨ ਵੀਰੇ, ਮੈਂ ਕਿਹਾ ਕੋਈ ਮੋਡੀਫਿਕੇਸ਼ਨ ਨਹੀਂ ਇਹਦੀ ਕੀਤੀ, ਉੱਤੇ ਆ ਕੇ ਇਹਦੀ ਜਾਨ ਹੀ ਨਿਕਲ ਜਾਂਦੀ ਭੈਣ ਚੋਦ।
ਹਾਂਜੀ, ਉੱਤੇ ਆ ਗਏ। ਸਹੀ ਗੱਲ, ਇਹਦਾ ਐਡਵਾਂਸ ਵੀ ਨਹੀਂ ਹੈਗਾ ਹਜੇ ਨਾ ਕੋਈ ਤੇਲ ਵਧਾਇਆ, ਕੁਛ ਨਹੀਂ।
ਇਹ ਤਾਂ ਜਿਵੇਂ ਏਜੰਸੀ ਤੋਂ ਆਇਆ ਉਦਾਂ ਹੀ ਆ ਹਨਾ।
ਏਦਾਂ ਹੀ ਆ।
ਆ ਦੇਖਿਓ ਮੈਂ ਤੁਹਾਨੂੰ ਦਿਖਾਉਣਾ, ਇਹਦੀ ਜਾਨ ਹੀ ਨਿਕਲ ਜਾਣੀ ਉੱਤੇ ਆ ਕੇ ਨਾ, ਜਿਵੇਂ ਸਾਲੇ ਦੇ ਸਾਹ ਹੀ ਸੂਤ ਜਾਂਦੇ ਸਾਰੇ। ਉਹ ਹੁਣ ਇਹ ਚਲੇ ਹੀ ਦੂਜੇ ਪਾਸੇ ਗਿਆ, ਮਰ ਜਾਣਾ ਨੇ ਇੱਥੇ ਵੀ। ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ। ਇੱਧਰ ਦਾ ਕਿਹੜੀ ਆ ਉਹਦੇ ਕਰਕੇ ਇੱਧਰ ਪੋਲਾ ਨਾ ਕੰਮ
ਹਾਂ ਹਾਂ, ਓਏ ਇੱਧਰ ਚਾੜੀ ਇੱਧਰ।
ਥੋੜਾ ਹੀ ਰਹਿ ਗਿਆ ਕੰਮ ਥੋੜਾ ਹੀ। ਇੱਧਰ ਨਾ ਟਰੈਕਟਰ ਦੇ ਅੱਧ ਟਾਇਰ ਤੱਕ ਆ ਗਈ ਮਿੱਟੀ।
ਰਾਜਾ ਕਹਿੰਦਾ ਪੰਜ ਕੁ ਘੰਟੇ ਮੈਂ ਲਗਾਤਾਰ ਚਲਾਤਾ ਟਰੈਕਟਰ ਲਗਾਉਣੀ।
ਪੰਜ ਘੰਟੇ ਤੋਂ ਪਹਿਲਾਂ ਹੀ ਲੱਗ ਜਾਣਾ। ਹੁਣ ਆਪਾਂ ਨੂੰ ਡੇਢ ਘੰਟਾ ਘੰਟਾ ਹੋ ਗਿਆ ਉਹ।
ਹਾਂ ਆਹੋ, ਕਰਾ ਲਓ ਪਤਾ ਕਰਤਾ।
ਇੱਕ ਘੰਟੇ ਨਹੀਂ, ਅੱਧ ਟਾਇਰ ਤੱਕ ਆ ਗਿਆ ਉਹਦੇ ਉੱਥੋਂ,
ਆਹੋ, ਐਕਸਲ ਤੱਕ ਆ ਗਿਆ।
ਐਕਸਲ ਤੱਕ ਆ ਗਿਆ। ਤੇ ਜੇ ਇੱਕ ਘੰਟਾ ਹੋਰ ਚੱਲ ਗਿਆ ਤੇ ਇਹਨੇ ਮਗਰਾ ਟਪਾ ਦੇਣਾ।
ਦੇਖਦੇ ਆ ਨਾ ਕੀ ਕਰਦਾ।
ਤੈਨੂੰ ਆ ਗਿਆ, ਉਹਦੇ ਬਿੱਲੀ ਵੀ ਲੈ ਕੇ ਆ ਗਿਆ ਯਾਰ।
ਆ ਗਿਆ, ਫਿਰ ਚੱਲ ਪੈਣਾ।
ਆ ਗਿਆ, ਆ ਗਿਆ,
ਉਹ ਚੱਲਦਾ ਪਿਆ ਛੱਤੀ ਤੀਹ। ਇਹਦਾ ਪਾਵਰ ਸਟੀਅਰਿੰਗ ਕੀਤਾ, ਇਹ ਫੋਰਡ ਲਿਖਿਆ ਇਹਦੀ ਟੈਂਕੀ ਤੇ। ਇਹ ਟਰੈਕਟਰ ਦੀ ਆਪਾਂ ਵੀਡੀਓ ਬਣਾਈ ਹੋਈ ਆ। ਇਹ ਫੋਰਡ ਤੇ ਨਿਊ ਹਾਲੈਂਡ ਜਦੋਂ ਇਕੱਠੇ ਹੁੰਦੇ ਸੀਗੇ।
ਆ ਗਿਆ, ਆ ਗਿਆ, ਦੇਖੀ ਇਹ ਇਹ ਇਹ
ਬਸ ਮਰਚ ਲਿਆ, ਆ ਗਿਆ, ਆ ਗਿਆ, ਆ ਗਿਆ। ਇਹ ਬਸ ਉੱਥੇ ਹੀ ਲੱਭ ਜਾਂਦਾ। ਆਹ ਪ੍ਰੋਬਲਮ ਆ, ਇਹਨੂੰ ਟਰੈਕਟਰ ਨੂੰ ਮੁੜਨਾ ਚਾਹੀਦਾ ਸਾਲਾ ਇੱਥੇ ਹਨਾ। ਉਹਦੇ ਕਿਤੇ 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 ਕਿਤੇ
ਆ ਦੇਖ, ਦੇਖ ਕੀ ਕਰਦਾ, ਦੇਖ।
ਮਿੱਟੀ ਭਾਰੀ ਬਹੁਤ ਹੁੰਦੀ, ਗਿੱਲੀ ਆ ਨਾ ਮਿੱਟੀ।
ਗਿੱਲੀ ਆ। ਆਹ ਦੇ ਉੱਤੋਂ ਦੀ ਗਿਆ।
ਪੰਗੇ ਲੈਣ ਤਾਂ ਇਹ ਵੀ ਨਹੀਂ ਹਟਦਾ। ਕੁਝ ਕਹੋ ਮਿੱਟੀ ਨਾਲ ਨੱਪ ਦੇਣਾ ਨੇ, ਕੁਝ ਜਾਣ ਕੇ ਨੱਪ ਦੇਣਾ।
ਇਹ ਬਹੁਤ ਭੱਜਦਾ।
ਹਾਂ, ਬੈਕ ਤੋਰਾ ਬਹੁਤ ਆ ਸਾਲੇ।
ਹਾਂਜੀ, ਇੱਕ ਮਿੰਟ, ਰਿਮੋਟ ਨਾਲ ਹੋ ਜੂ ਰੇਂਜ ਫੜ ਲੂ ਕਿ ਨਹੀਂ?
ਦੇਖ ਲੈਨੇ ਆਪਾਂ।
ਕਿਸਮਾਂ ਕਈ ਆ, ਜਿਵੇਂ ਇਹਦੇ ਦਾਣੇ ਦੀ ਵੀ ਮੈਂ ਫੋਟੋ ਭੇਜਦਾ ਵਾਂ ਤੈਨੂੰ।
ਨਾਲ ਨਾਲ ਸ਼ਾਮਾਂ ਦਾ ਪ੍ਰਬੰਧ ਵੀ ਪੂਰਾ ਓਕੇ ਹੋ ਗਿਆ।
ਦਾ- ਹਾਂ, ਕੋ ਕੋਰਾ ਮੰਡਲ। ਅੱਛਾ, ਮੈਂ ਤੈਨੂੰ ਠੀਕ ਆ, ਤੈਨੂੰ ਮੈਂ ਦਾਣੇ
ਸਰੋਤੇ ਹੁਮ ਹੁਮਾ ਕੇ ਪਹੁੰਚ ਚੁੱਕੇ ਨੇ ਸਮਾਨ ਲੈ ਕੇ, ਵੀ ਮੁੰਡੇ ਥੱਕ ਨਾ ਜਾਣ।
ਮੈਂ ਤੈਨੂੰ ਦੱਸਾਂ। ਹਾਂ, ਦਾਣੇ ਦੀ ਫੋਟੋ ਭੇਜ, ਤੈਨੂੰ ਖੜਾ ਕੇ ਦੇਖੀ ਦਾਣੇ।
ਉਧਰ ਉਧਰ ਕੰਮ ਪੂਰੇ ਜ਼ੋਰਾਂ ਤੇ ਚੱਲਦਾ ਪਿਆ।
ਇਹ ਨਾ ਇੱਥੋਂ ਹੀ ਚੱਲ ਪੈਂਦਾ ਸਾਢੇ ਕੁ ਤਿੰਨ ਸੌ ਤੋਂ ਕੋਰਾ ਮੰਡਲ ਬਈ, ਸਾਢੇ ਤਿੰਨ ਸੌ, ਸਾਢੇ ਚਾਰ, ਹਾਂ, ਸਾਢੇ
ਚਲੀਏ ਆਪਾਂ ਉਹਦੀ ਲਿੰਕ ਦੇਖੀਏ ਕੱਸ ਕੇ, ਫਿਰ ਉਹ ਵੀ ਚੱਲੂਗਾ।
ਹੋਰ ਤਾਂ
ਤਿੰਨ ਸੌ,
ਚੱਲੀਏ ਹਨਾ।
ਕੱਸਦੇ ਆ,
ਪੰਜ ਸੌ। ਇਹ ਇਹ
ਹੁਣ ਉਹਦੀ sonalika ਦੀ ਆ ਗਈ ਆ ਲਿੰਕ।
ਕੱਸਦੇ ਆ ਉਹ।
ਦੂਸਰਾ।
ਕੱਸਦੇ ਪਏ ਆ, ਦੂਰ ਬਹੁਤ ਆ।
ਹਾਂ, ਇਹ ਸ਼ੁਰੂ ਹੁੰਦੇ ਆ ਇਹ।
ਤੇ ਰਾਜਾ ਉਹ ਲਈ ਆਉਂਦਾ ਟਰੈਕਟਰ ਉਧਰੋਂ।
ਹਾਂ, ਪਰ ਇਹ ਦਾਣਾ ਦੇਖ ਲਈ, ਤੈਨੂੰ ਮੈਂ ਦਾਣਾ ਭੇਜਦਾ, ਮੈਂ ਲਾਈ ਆ ਨਾ ਇਹਦੇ ਕੰਮ ਕਰ।
ਤੁਸੀਂ ਦੇਖ ਲਓ ਕਿੰਨਾ ਕਿੰਨੀ ਨੀਵੀਂ ਜਗ੍ਹਾ, ਉੱਥੋਂ ਟਰੈਕਟਰ ਆਉਂਦਾ ਤੇ ਇੱਧਰ ਉੱਪਰ ਆ ਕੇ ਨੇ ਚੜ੍ਹਨਾ ਇੱਥੇ।
ਹਾਂ, ਮੈਂ ਤੈਨੂੰ ਭੇਜਦਾ ਦਾਣੇ ਦੀ
ਇੰਨੀ ਦੂਰ ਤਾਂ ਫੋਨ ਦੀ ਕਲੈਰਿਟੀ ਵਿਚਾਰੇ ਦੀ ਲੱਭ ਜਾਂਦੀ ਆ। ਤੇ ਹਲੇ ਕੱਲ੍ਹ ਨੂੰ ਵੀ ਸਾਰੀ ਮਿੱਟੀ ਇੱਥੋਂ ਹੀ ਚੱਕਣੀ ਆ।
ਤੈਨੂੰ ਫੋਟੋ ਭੇਜੀ ਸੀ, ਭੇਜ ਤਾਂ ਦਿੱਤੀ ਤੈਨੂੰ ਫੋਟੋ।
ਆ ਜਾਓ ਫਿਰ ਉੱਥੇ ਹੀ ਚੱਲਦੇ ਆ ਆਪਾਂ।
ਪਤਾ ਕਰ, ਫੋਟੋ ਭੇਜੀ ਆ।
ਕੋਕ ਪਾਰਟੀ ਹੋ ਗਈ ਸ਼ੁਰੂ।
ਅਸੀਂ ਕੋਕ ਪਾਰਟੀ ਵਾਲੇ ਹਾਂ।
ਹਾਂ, ਮੇਰੇ ਲਈ ਵੀ ਪਾਲਾ ਯਾਰ ਹੁਣ
ਆਹ ਦੇ ਲੱਗਾ ਪਾਉਣ।
ਕਿ ਮੇਰਾ ਵਿੱਚ।
ਨਹੀਂ ਨਹੀਂ, ਮੈਂ ਉਧਰੋਂ ਮੰਨਣਾ
ਬਸ ਮੈਂ ਤਾਂ ਇੰਨਾ ਕੀ ਪੀਊਂ, ਤੁਸੀਂ ਪਾ ਲਓ ਹੋਰ। ਇਹ ਗੱਡੀ ਸਮਾਨ ਦੇ ਨਾਲ ਪੂਰੀ ਲੈਸ ਰਹਿਣੀ ਹੈ। ਕਿੰਨੇ ਦਿਨ ਲੱਗਣੇ ਵੀਰੇ ਇੱਥੇ?
ਤੇ ਜੇ ਮੰਨ ਕੇ ਚੱਲੀਏ ਹੈਗਾ ਹਫ਼ਤੇ ਦਸਾਂ ਦਿਨਾਂ ਦਾ ਕੰਮ ਹੈਗਾ ਸੌਖਾ।
ਹਫ਼ਤਾ ਲੱਗ ਹਫ਼ਤਾ ਲੱਗ
ਵੀਰੇ, ਜਿਵੇਂ ਤੂੰ ਹੁਣੇ ਦੱਸਦਾ ਪਿਆ ਸੀ, ਦਰਿਆ ਵਾਲੀਆਂ ਜ਼ਮੀਨਾਂ ਦਾ ਫਾਇਦਾ ਕਿ ਨਹੀਂ?
ਹੈਂ,
ਦਰਿਆ ਵਾਲੀਆਂ ਜ਼ਮੀਨਾਂ ਦਾ ਫਾਇਦਾ ਕਿ ਨਹੀਂ?
ਫਾਇਦਾ ਬਹੁਤ ਆ, ਬਾਹਲਾ ਫਾਇਦਾ।
ਆ ਕੇ ਮੇਰਾ ਇਹ ਛੇਤੀ ਛੇਤੀ ਵੱਡੇ ਵੱਡੇ ਟੱਕ ਲਾਓ ਤੇ ਕਮਾਈਆਂ ਕਰੋ।
ਹਾਂ, ਕਮਾਈ ਕਰੋ, ਮਿਹਨਤ ਕਰੋ, ਫੇਰ ਸਾਰਾ ਕੁਝ ਹੀ
ਹੈ ਹਾਂ, ਆਹ ਵਾਲਾ ਬੋਰ ਵੀਰੇ ਕਾਮਯਾਬ ਆ ਕਿ ਨਹੀਂ? ਆਹ ਵਾਲਾ ਸੋਲਰ ਵਾਲਾ ਕਾਮਯਾਬ ਆ?
ਕਾਮਯਾਬ, ਆਪਣੇ ਕਾਮਯਾਬ।
ਕਿੰਨੇ ਕਿੰਨਾ ਟਾਈਮ ਚਲਾ ਜਾਂਦਾ ਮੋਟਰ ਇਹ?
ਇਹ ਮੈਂ ਨਾ ਅੱਠ ਵਜੇ ਚੱਲ ਪੈਂਦਾ ਹਨਾ, ਅੱਠ ਤੋਂ ਪੰਜ ਵਜੇ ਤਾਈਂ, ਅੱਠ ਸਾਢੇ ਚਾਰ।
ਹੂੰ ਸਿਆਲ ਚ
ਧੁੱਪ ਤੇ ਹੀ ਆ
ਹਾਂ, ਸਿਆਲ ਚ ਧੁੱਪ ਤੇ ਹੀ ਆ ਬਸ, ਜਦੋਂ ਸੂਰਜ ਨਿਕਲਣਾ ਉਦੋਂ ਚੱਲ ਪੈਣਾ।
ਉਦੋਂ ਚੱਲ ਪੈਣਾ ਉਹਨੂੰ।
ਇਹ ਤਾਂ। ਚੱਲ ਮੰਡ ਜੇ ਆ ਭਾਜੀ, ਪਾਣੀ ਉੱਤੇ ਆ।
ਹਾਂ,
ਹੂੰ
ਪਾਣੀ ਜੇ ਕਹਿ ਦਈਏ ਵੀਹ ਫੁੱਟ ਤੇ ਉੱਤੇ, ਉਦੋਂ ਵੀ ਉੱਤੇ ਹੀ ਆ।
ਇਹ ਪਾਣੀ ਹੈਗਾ ਪੰਦਰਾਂ ਕੁ ਫੁੱਟ ਦਾ।
ਹਾਂ, ਪੰਦਰਾਂ ਫੁੱਟ ਤੇ
ਹਾਂ, ਪੰਦਰਾਂ ਫੁੱਟ ਲੈਵਲ ਆ।
ਹੂੰ ਹੂੰ
ਤੇ ਢਾਹਾ ਆ, ਜਿੱਦਾਂ ਆਪਾਂ ਜਿੱਥੇ ਆਪਣਾ ਘਰ ਆ ਉੱਧਰ, ਉੱਥੇ ਵੀ ਲਾਇਆ, ਸਮਰਸੀਪਲ ਤੇ ਲਾਇਆ ਆ, ਸਾਢੇ ਸੱਤ ਦੀ ਮੋਟਰ ਆ।
ਹੂੰ ਵਧੀਆ ਚੱਲਦਾ
ਮੈਂ ਕਿਹਾ ਪੂਰਾ ਐ ਨਜ਼ਾਰੇਦਾਰ। ਉੱਥੇ
ਆਹ ਤਾਂ ਵਧੀਆ।
ਯਾਰ ਖਾੜਾ
ਪਾਣੀ ਹੈਗਾ, ਯਾਨੀ ਕਿ ਡਿਲੀਵਰੀ ਡਿਲੀਵਰੀ ਕਿੰਨੇ ਤੇ ਆ ਉਹ?
ਇਹ ਕਿੰਨੇ ਕੁ ਦਾ ਲੱਗਦਾ, ਕਿੰਨੇ ਪੈਸੇ ਲੱਗ ਜਾਂਦੇ ਇੱਥੇ?
ਇੱਕ ਸੌ ਦਸ।
ਇਹ ਕਿੰਨੇ ਕੁ ਪੈਸੇ ਲੱਗ ਜਾਂਦੇ ਇੱਥੇ?
ਇਹਦੇ ਤੇ ਪੰਜ ਦਾ, ਹੁਣ ਤਾਂ ਸਕੀਮਾਂ ਬਹੁਤ ਆਈਆਂ ਹੋਈਆਂ, ਜਿਵੇਂ ਪੰਜ ਐਚ ਪੀ ਡੇਢ ਕੁ ਲੱਖ ਚ ਲੱਗ ਜਾਂਦਾ, ਪੰਜ ਕਿਲੋ ਵਾਟ, ਹਾਂ, ਡੇਢ ਕੁ ਲੱਖ ਦਾ।
ਪੰਜ ਐਚ ਪੀ ਡੇਢ ਲੱਖ ਦਾ, ਦਸ ਐਚ ਪੀ ਲਾ ਲਓ ਤਿੰਨ ਲੱਖ ਦਾ
ਉਹ ਉਹ ਤਿੰਨ ਤੋਂ ਤਿੰਨ ਤੋਂ ਬਾਹਰ ਹੋਊ।
ਕਿ ਦੋ ਢਾਈ ਦਾ?
ਤੇ ਜਿਹੜਾ ਮੈਂ ਉਧਰ ਲਵਾਇਆ ਆਪਣਾ ਸਾਢੇ ਸੱਤ ਦਾ ਲਵਾਇਆ, ਢਾਹੇ ਚ ਲਵਾਇਆ, ਉਹ ਉਹ ਵੀ ਸਵਾ ਕੁ ਦੋ ਲੱਖ, ਦੋ ਲੱਖ ਵੀਹ ਕੁ ਹਜ਼ਾਰ ਦਾ, ਵੀਹ ਵੀਹ
ਆਹੋ, ਹਾਂ, ਸਮਰਸੀਪਲ ਤੇ ਆ,
ਉਹ ਕਿੰਨੇ ਦਾ?
ਹੈਂ,
ਉਹ ਕਿੰਨੇ ਦਾ?
ਸਵਾ ਕੁ ਦੋ ਲੱਖ ਦਾ,
ਸਵਾ ਦੋ ਲੱਖ ਦਾ। ਪੰਜ ਸੌ ਚਾਲੀ ਵਾਟ ਦੀਆਂ ਪਲੇਟਾਂ ਲੱਗੀਆਂ ਉੱਥੇ, ਇਹ ਵਾਟ ਬੂਟ ਦਾ ਹਿਸਾਬ।
ਨਹੀਂ ਨਹੀਂ, ਮੋਟਰ ਕਿੰਨੇ ਕਿਹੜੀ ਆ? ਪੰਜ ਸਾਢੇ
ਸਾਢੇ ਸੱਤ ਦੀ
ਸਾਢੇ ਸੱਤ
ਸੱਤ ਦੀ
ਸਮਰਸੀਬਲ,
ਸਮਰਸੀਬਲ।
ਸਮਰਸੀਬਲ
ਤੇ ਪਾਣੀ ਦਾ ਲੈਵਲ ਹੈਗਾ ਉੱਥੇ ਅੱਸੀ ਫੁੱਟ ਨਾ,
ਪਾਣੀ ਪੂਰਾ ਕੱਢਦੀ ਆ। ਨਹੀਂ ਨਹੀਂ, ਸੌ ਤੇ ਡਿਲੀਵਰੀ ਪਾਉਂਦੇ ਆ ਆਪਣੇ।
ਇੱਕ ਸੌ ਦਸ ਫੁੱਟ ਡਿਲੀਵਰੀ ਪਾਉਂਦੇ ਆ। ਲੈਵਲ ਕਿੰਨਾ ਵਾ?
ਲੈਵਲ ਅੱਸੀ ਨੱਬੇ ਹੋਣਾ।
ਹਾਂ, ਹੈਗਾ ਇੰਨਾ।
ਉਹ ਇੰਨਾ ਹੋਊਗਾ ਅੱਸੀ
ਹੂੰ ਹੂੰ
ਪਾਣੀ ਪੂਰਾ ਮੋਟਰ ਐਨ ਕੱਢਦੀ ਆ।
ਦਾ।
ਹੂੰ।
ਠੀਕ ਹੈ।
ਹਾਂ, ਰਾਤ ਹੋ ਗਈ ਆ, ਬੰਦੇ ਦੇ ਹੱਥ ਤਾਂ ਵਿਹਲੇ ਹੀ ਆ। ਨਹੀਂ ਵਿਹਲੇ ਸੱਚ,
ਗਲਾਸੀ ਕੋਕ ਪੀ ਕੇ ਹਟਿਆ।
ਕੋਕ ਪੀ ਕੇ ਹਟਿਆ ਮੁੰਡਾ। ਤੇ ਹੁਣ ਆਪਾਂ ਲੈਣ ਲੱਗੇ ਆ ਗਿਆ, ਰਾਤ ਹੋ ਗਈ। ਕੈਮਰਾ ਤਾਂ ਵੈਸੇ ਵਧੀਆ ਦਿਖਾਉਂਦਾ, ਉਦਾਂ ਨਹੀਂ ਮੈਨੂੰ ਟਰੈਕਟਰ ਦੇਖਦੀ ਯਾਰ, ਐ ਕੈਮਰੇ ਹੀ ਦਿਖੀ ਜਾਂਦੀ ਆ। ਦੇਖੀ ਆਹ ਦੇ,
ਹਾਂ ਜੀ, ਆ ਚਾਨਣ ਜਿਹਾ ਪੈਂਦਾ ਨਾ ਇਧਰ ਹੁਣ।
ਆਹੋ, ਕੈਮਰੇ ਕਲੀਅਰ ਦੀ ਨੇ।
ਆ ਦੇਖੀ, ਐ ਨਹੀਂ ਦੇਖਦੀ।
ਉਹ ਉਹ ਲਸ਼ਕੋਰ ਜੀ ਸੂਰਜ ਦੀ ਆ, ਜਿਹੜਾ ਡੁੱਬਦੇ ਦੀ ਪੈਂਦੀ ਆ।
ਆ ਇਧਰੋਂ ਚੰਦ ਵੀ ਚੜ ਗਿਆ ਇੱਧਰ ਦੇਖਣ ਚੰਦ।
ਹਾਂ, ਚੰਦਾ ਮਾਮਾ ਵੀ ਆ ਗਿਆ। ਸੂਰਜ ਵਾਂਗੂ ਹੀ ਲੱਗਦਾ, ਦੇਖੀ ਜਿਵੇਂ ਸਾਲਾ ਸੂਰਜ ਫੇਰ ਹੁੰਦੀ ਆ।
ਹਾਂ, ਜਿਵੇਂ ਸਵੇਰ ਆ, ਐਂ ਲੱਗਦਾ ਜਿਵੇਂ ਸਵੇਰ ਆ ਨਾ।
ਸੂਰਜ ਉਹਦਾ ਇੱਧਰ ਛਿਪਿਆ, ਆ ਦੇ ਇੱਧਰ ਛਿਪਿਆ ਸੂਰਜ।
ਹਾਂ, ਲੋਕੇਸ਼ਨ ਜੀ ਬਹੁਤ ਸੋਹਣੀ ਆ ਗਈ ਆ, ਦਰਖਤ ਪਪੂਲਰ ਆਈਆਂ ਦੇ ਵਿੱਚ ਦੀ।
ਹਾਂ, ਇਹ ਆਪਾਂ ਨਾ ਹੁਣ ਵੀਰਾਂ ਨੂੰ
ਉਹ ਤਾਰਾ ਵੀ ਇੱਧਰ ਚੜ ਗਿਆ ਦੇਖੋ।
ਧਰੂਵ ਤਾਰਾ
ਮਿਲਦੇ ਸਵੇਰੇ।
ਹਾਂ,
John Deere Sonalika Holland, ਸਵੇਰੇ ਦੋ ਕੁ ਟਰੈਕਟਰ ਹੋਰ ਆਪਾਂ ਐਡ ਕਰ ਦੇਣੇ ਆ। ਇਹ ਕੰਮ ਖਿੱਚ ਦੇਣਾ ਮਿੰਟਾਂ ਸਕਿੰਟਾਂ 'ਚ।
ਅੱਜ ਤੂੜੀ ਚੁਤਾਲੀ ਲੈ ਗਿਆ ਸੀ।
ਅੱਜ ਹਾਂ ਚੁਤਾਲੀ ਨਾਲ ਹੀ ਲਾ ਕੇ ਚੁਤਾਲੀ ਨਾਲ।
ਲੈ ਰਾਜੇ, ਵੀਰਾਂ ਤੋਂ ਆ ਗਿਆ।
Bye bye.
Sat Sri ਅਕਾਲ ਜੀ।